ਉਹਨਾਂ ਨੇ ਹਾਲ ਹੀ ਦੇ ਵਿੱਚ ਨੌਂ ਲੱਖ ਰੁਪਇਆ ਤੇ ਇੱਕ ਜੌਨ ਡੀਅਰ ਟਰੈਕਟਰ ਜਿਹੜਾ ਹੈਗਾ ਕਬੂਤਰ ਦੀ ਬਾਜ਼ੀ ਦੇ ਨਾਲ ਜਿੱਤਿਆ।
ਕੱਲ੍ਹ ਕੱਲ੍ਹ ਪਰਸੋਂ ਮੈਂ ਟਰੈਕਟਰ ਜਿੱਤਿਆ, ਕੱਲ੍ਹ ਮੈਂ ਚਾਰ ਬਾਜ਼ੀਆਂ ਜਿੱਤੀਆਂ, ਦੋ ਮੋਟਰਸਾਈਕਲ ਜਿੱਤੇ ਕੱਲ੍ਹ ਕੱਲ੍ਹ।
ਹੂੰ ਹੂੰ ਅੱਛਾ। ਅੱਛਾ।
ਹਾਂਜੀ।
ਪਰ ਤੁਸੀਂ ਫਿਰ ਇਹ ਵਿਆਹ ਕਿਉਂ ਨਹੀਂ ਕਰਾਇਆ?
ਵਿਆਹ ਵਾ ਊਂ ਹੀ ਨਹੀਂ ਕਰਾਇਆ, ਗਰੀਬੀ ਸੀ ਘਰੇ, ਉਹਦੇ ਕਾਰਨ ਬਾ ਜ਼ਮੀਨ ਥੋੜ੍ਹੀ ਸੀ ਤਾਂ ਕਰਕੇ ਬਸ।
ਤਾਂ ਕਰਕੇ। ਪਰ ਹੁਣ ਇੰਨਾ ਪੈਸਾ ਹੁਣ ਤੁਹਾਡੇ ਕੋਲ ਇਕੱਠਾ ਤਾਂ ਹੁਣ ਫਿਰ ਕੀ, ਉਦੋਂ ਤਾਂ ਤੁਸੀਂ ਇਹ ਸੋਚਿਆ ਵੀ ਹੁਣ ਤਾਂ ਇੰਨਾ ਕੁਝ ਇਕੱਠਾ ਕਰਦੇ, ਫਿਰ ਇਹ ਇੰਨਾ ਕਿਹਦੇ ਵਾਸਤੇ ਇਕੱਠਾ ਕਰਦੇ ਹੋ? ਮਤਲਬ ਸਫ਼ਰ ਦੀ ਗੱਲ ਕਰੀਏ ਵੀ ਵੀਹ ਸਾਲ ਤੋਂ ਲੈ ਕੇ ਹੁਣ ਤੱਕ ਕੀ ਕੁਝ ਜਿੱਤ ਚੁੱਕੇ ਹੋ?
ਨਾਮ ਟਰੈਕਟਰ ਚਾਰ ਜਿੱਤ ਚੁੱਕਿਆ।
ਹੁਣ ਤੱਕ?
ਹਾਂਜੀ।
ਠੀਕ ਹੈ।
ਮੋਟਰਸਾਈਕਲ ਕੋਈ ਯਾਦ ਨਹੀਂ, ਬੁਲਟ ਵੀ ਜਿੱਤੇ ਆ, ਦੂਜੇ ਮੋਟਰਸਾਈਕਲ ਦੀ ਗਿਣਤੀ ਨਹੀਂ ਕੋਈ, ਇੰਨੇ ਜਿੱਤੇ ਆ।
ਅੱਛਾ।
ਹਾਂਜੀ। ਫਰਿੱਜ ਇੰਨੇ ਜਿੱਤਿਆ ਕੋਈ ਗਿਣਤੀ ਨਹੀਂ, ਕੂਲਰ ਇੰਨੇ ਜਿੱਤਿਆ ਕੋਈ ਗਿਣਤੀ ਨਹੀਂ, ਮਸ਼ੀਨਾਂ ਜਿੱਤੀਆਂ ਨੇ ਕੋਈ ਪਤਾ ਨਹੀਂ, ਕੱਪ ਇੰਨੇ ਜਿੱਤੇ ਆ, ਬਸ ਇਹੀ ਨਹੀਂ ਪਤਾ ਕਿੰਨੇ ਕੁ ਪਏ ਆ ਘਰੇ, ਕਿੰਨੇ ਕੁ ਲੋਕਾਂ ਨੂੰ ਵੰਡ।
ਹੂੰ। ਅੱਛਾ ਜੀ।
ਹਾਂਜੀ।
ਆਪਾਂ ਅਕਸਰ ਗੱਲ ਕਹਿੰਦੇ ਆ ਵੀ ਕਈ ਵਾਰੀ ਕਿ ਅਸੀਂ ਜਿਹੜੇ ਬੇਜ਼ੁਬਾਨ ਜਾਨਵਰ ਰੱਖੇ ਹੋਏ ਆ, ਕੀ ਪਤਾ ਇਹਦੀ ਕਿਸਮਤ ਦਾ ਖਾਂਦੇ ਆ, ਤਾਂ ਤੁਹਾਡੇ ਤੇ ਤਾਂ ਬਿਲਕੁਲ ਹੀ ਉਹ ਚੀਜ਼ ਢੁਕਦੀ ਹੈ। ਨਾ ਤੁਸੀਂ ਆਪਦਾ ਨਾਂ ਬੜਾ ਕਵੱਲਾ ਰੱਖਿਆ ਮੋਰ, ਮੇਰੇ ਮੂੰਹੋਂ ਕਬੂਤਰਾਂ ਦੀ ਥਾਂ ਮੋਰ ਹੀ ਮੋਰ ਨਿਕਲੀ ਜਾ ਰਿਹਾ ਹੈ।
ਨਹੀਂ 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 ਮੋਰ ਮੇਰੇ ਪਿਓ ਨੇ ਰੱਖਿਆ ਜੀ।
ਤੁਹਾਡਾ ਨਾਂ ਕਿਹਨੇ ਰੱਖਿਆ ਮੋਰ?
ਉਹ ਮੈਂ ਛੋਟਾ ਜਿਹਾ ਹੁੰਦਾ ਜਦੋਂ ਅਸੀਂ ਮਲੇਸ਼ੀਆ 'ਚ ਸੀਗੇ, ਮੈਂ ਪਿਓ ਗੋਦੀ 'ਚ ਖਿਡਾਈ ਜਾਂਦਾ ਸੀ, ਉਹ ਝਾਕ ਕੇ ਮੈਨੂੰ ਕਹਿੰਦਾ ਜਾ ਮੋਰ ਬਣ ਕੇ ਉੱਥੇ ਖੋਪੇ ਦੇ ਦਰਖਤ ਵਾਲੇ ਆ, ਕਹਿੰਦਾ ਖੋਪਾ ਤੋੜ ਲਿਆ।
ਹਾਂਜੀ।
ਉਹ ਵੀ ਮੇਰੇ ਭੈਣ ਭਰਾ ਵੱਡੇ ਸੀਗੇ ਜਿਹੜੇ ਮੈਥੋਂ, ਉਹ ਬਸ ਉੱਥੋਂ ਮੋਰ ਮੋਰ ਹੀ ਕਹਿਣ ਲੱਗ ਗਏ।
ਅੱਛਾ।
ਆਹ ਕਬੂਤਰੀ ਜੀ, ਕਬੂਤਰੀ ਹੈ ਇਹ, ਮਾਊਆਂ ਨੇ ਉੱਡੀ ਇਹ।
ਹਾਂਜੀ। ਅੱਛਾ ਜੀ।
ਇੱਕ ਟਰੈਕਟਰ ਜਿੱਤਿਆ ਨੇ ਅਤੇ ਦੋ ਲੱਖ ਰੁਪਈਆ।
ਅੱਛਾ ਜੀ। ਤੇ ਅੰਕਲ ਦੇ ਨਾਲ ਗੱਲਬਾਤ ਕਰਦੇ, ਸਭ ਤੋਂ ਪਹਿਲਾਂ ਤਾਂ ਵਧਾਈਆਂ ਜੀ ਤੁਹਾਨੂੰ।
ਵਧਾਈਆਂ ਜੀ ਵਧਾਈਆਂ, ਰੱਬ ਤੁਹਾਨੂੰ ਵਧਾਵੇ ਸੱਚੇ ਪਾਤਸ਼ਾਹ।
ਤੇ ਕਿੰਨੇ ਸਾਲਾਂ ਤੋਂ ਤੁਸੀਂ ਲਗਾ ਰਹੇ ਹੋ ਜੀ ਕਬੂਤਰ ਦੀਆਂ ਬਾਜ਼ੀਆਂ?
ਦੋ ਹਜ਼ਾਰ ਦੋ ਤੋਂ ਜੀ। ਹਾਂਜੀ।
ਤੇ ਹੁਣ ਤੱਕ ਕਿੰਨੀ ਬਾਜ਼ੀਆਂ ਜਿੱਤ ਚੁੱਕੇ, ਕੋਈ ਗਿਣਤੀ ਹੈ?
ਨਹੀਂ ਜੀ, ਆਹ ਸੀਜ਼ਨ ਦੀ ਵੀ ਨਹੀਂ ਗਿਣਤੀ ਇੰਨੀਆਂ ਜਿੱਤ ਗਏ। ਹਾਂਜੀ।
ਤੇ ਮਤਲਬ ਫਿਰ ਜਿਹੜਾ ਜਿਹੜਾ ਸੀਜ਼ਨ ਹੁੰਦਾ ਵੀ ਕਿੰਨੀਆਂ ਤੁਸੀਂ ਬਾਜ਼ੀਆਂ?
ਕੱਲ੍ਹ ਕੱਲ੍ਹ ਮੈਂ ਕੱਲ੍ਹ ਕੱਲ੍ਹ ਪਰਸੋਂ ਮੈਂ ਟਰੈਕਟਰ ਜਿੱਤਿਆ, ਕੱਲ੍ਹ ਮੈਂ ਚਾਰ ਬਾਜ਼ੀਆਂ ਜਿੱਤੀਆਂ, ਦੋ ਮੋਟਰਸਾਈਕਲ ਜਿੱਤੇ ਕੱਲ੍ਹ ਕੱਲ੍ਹ।
ਹੂੰ। ਅੱਛਾ। ਅੱਛਾ, ਇਹ ਕਿੱਥੇ ਜਿੱਤ ਕੇ ਆਏ?
ਹਾਂਜੀ। ਇੱਕ ਤਾਂ ਚਨਾਰ ਸਾਲ ਪਿੰਡ ਨਾਇਬ ਸਰਪੰਚ ਦਾ, ਇੱਕ ਲੱਲੂਆਣੇ, ਇੱਕ ਭੈਣੀ ਮਹਾਰਾਜ, ਇੱਕ ਸ਼ੇਰ ਸ਼ੇਰ ਪੁਰਾ ਖੁਰਦ, ਹਾਂਜੀ, ਚਾਰੇ ਥਾਂ ਜਿੱਤਿਆ।
ਹੂੰ ਹੂੰ। ਅੱਛਾ। ਅੱਛਾ। ਹੂੰ। ਕਿਆ ਬਾਤ ਹੈ। ਤੇ ਤੁਹਾਡੇ ਮਤਲਬ ਪਰਿਵਾਰ ਦੇ ਵਿੱਚ ਹੋਰ ਵੀ ਕੋਈ ਇਹ ਕੰਮ ਕਰਦਾ ਕਬੂਤਰਬਾਜ਼ੀ ਦਾ ਜਾਂ ਤੁਸੀਂ ਅ, ਇਕੱਲੇ ਇਹ ਕੰਮ ਕਰਦੇ ਹੋ?
ਮੇ ਮੇਰਾ ਇੱਕ ਭਤੀਜਾ ਸੀਗਾ, ਉਹ ਉਹਨੂੰ ਬੜਾ ਸ਼ੌਂਕ ਸੀਗਾ, ਉਹ ਬਾਹਰ ਚਲਿਆ ਗਿਆ।
ਹੂੰ। ਹੂੰ।
ਦੋ ਹਜ਼ਾਰ ਉੱਨੀ 'ਚ ਉਹਨੇ ਜਿੱਤਿਆ ਸੀ ਸਤਾਈ ਲੱਖ ਰੁਪਈਆ, ਬਾਈ ਮੋਟਰਸਾਈਕਲ, ਇੱਕ ਟਰੈਕਟਰ।
ਅੱਛਾ ਜੀ। ਅੱਛਾ ਜੀ।
ਹਾਂਜੀ, ਹੁਣ ਤੱਕ ਜਿਵੇਂ ਮੈਂ ਚਾਰ ਟਰੈਕਟਰ ਜਿੱਤ ਚੁੱਕਿਆ।
ਫਿਰ ਤੁਸੀਂ ਉਹਨਾਂ ਤੋਂ ਸਿੱਖੀ ਬਾਜ਼ੀ ਲਾਉਣੀ?
ਠੀਕ ਆ।
ਤੁਹਾਡੇ ਭਤੀਜੇ ਤੋਂ?
ਨਹੀਂ ਨਹੀਂ, ਉਹ ਉਹਦਾ ਤਾਂ ਉਦੋਂ ਜਨਮ ਹੀ ਨਹੀਂ ਹੋਇਆ ਸੀਗਾ।
ਅੱਛਾ ਜੀ, ਠੀਕ ਹੈ।
ਹਾਂਜੀ, ਜਦੋਂ ਮੈਂ ਬਾਜ਼ੀਆਂ ਲਾਉਣ ਲੱਗ ਗਿਆ ਸੀ।
ਅੱਛਾ ਜੀ, ਉਹਨਾਂ ਨੇ ਤੁਹਾਡੇ ਤੋਂ ਸਿੱਖਿਆ?
ਹਾਂ, ਉਹਨਾਂ ਨੇ ਸਿੱਖਿਆ। ਆਹ ਮੁੰਡਾ ਮੇਰਾ ਭਤੀਜਾ, ਇਹ ਵੀ ਮੈਥੋਂ ਹੀ ਸਿੱਖਦਾ।
ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਹੁਣ ਤੱਕ ਇਨਾਮ ਕਿੰਨੇ ਜਿੱਤ ਚੁੱਕੇ ਕਿੰਨ ਉਹ ਜੇ ਆਪਾਂ ਤੁਹਾਡੇ ਵੀਹ ਸਾਲ ਦੇ ਮਤਲਬ ਸਫ਼ਰ ਦੀ ਗੱਲ ਕਰੀਏ ਵੀ ਵੀਹ ਸਾਲ ਤੋਂ ਲੈ ਕੇ ਹੁਣ ਤੱਕ ਕੀ ਕੁਛ ਜਿੱਤ ਚੁੱਕੇ ਹੋ?
ਨਹੀਂ, ਨਾਮ ਟਰੈਕਟਰ ਚਾਰ ਜਿੱਤ ਚੁੱਕਿਆ।
ਹੁਣ ਤੱਕ?
ਹਾਂਜੀ।
ਠੀਕ ਹੈ।
ਮੋਟਰਸਾਈਕਲ ਕੋਈ ਯਾਦ ਨਹੀਂ, ਬੁਲਟ ਵੀ ਜਿੱਤਿਆ, ਦੂਜੇ ਮੋਟਰਸਾਈਕਲ ਦੀ ਗਿਣਤੀ ਨਹੀਂ ਕੋਈ, ਇੰਨੇ ਜਿੱਤਿਆ।
ਅੱਛਾ।
ਹਾਂਜੀ। ਫਰਿੱਜ ਇੰਨੇ ਜਿੱਤਿਆ ਕੋਈ ਗਿਣਤੀ ਨਹੀਂ, ਕੂਲਰ ਇੰਨੇ ਜਿੱਤਿਆ ਕੋਈ ਗਿਣਤੀ ਨਹੀਂ, ਮਸ਼ੀਨਾਂ ਜਿੱਤੀਆਂ ਨੇ ਕੋਈ ਪਤਾ ਨਹੀਂ, ਕੱਪ ਇੰਨੇ ਜਿੱਤਿਆ, ਬਸ ਐਂ ਨਹੀਂ ਪਤਾ ਕਿੰਨੇ ਕੁ ਪਏ ਆ ਘਰੇ, ਕਿੰਨੇ ਕੁ ਲੋਕਾਂ ਨੂੰ ਵੰਡ ਦਿੱਤੇ।
ਹੂੰ। ਅੱਛਾ ਜੀ।
ਹਾਂਜੀ।
ਤੇ ਤੁਸੀਂ ਫਿਰ ਇਹ ਰੋ- ਮਤਲਬ ਰੋਜ਼ ਦੀ ਤਰ੍ਹਾਂ ਹੀ ਬਾਜ਼ੀਆਂ ਖੇਡਣ ਜਾਂਦੇ ਹੋ?
ਰੋਜ਼ ਦੀ ਤਰ੍ਹਾਂ ਜੀ ਗਰਮੀ 'ਚ।
ਹੂੰ।
ਹਾਂਜੀ।
ਤੇ ਐਤਕੀ ਫਿਰ ਕਿੰਨੇ ਪੈਸੇ ਜਿੱਤ ਗਏ?
ਐਤਕੀ ਤੀਹ ਲੱਖ ਰੁਪਇਆ ਜਿੱਤ ਗਿਆ ਜੀ।
ਕਿਆ ਬਾਤ। ਤੇ ਇਹ ਤੋਂ ਇਲਾਵਾ ਵੀ ਕੋਈ ਕੰਮਕਾਰ ਤੁਸੀਂ ਕਰਦੇ ਹੋ?
ਅਤੇ ਤਿੰਨ ਮਹੀਨੇ ਬਾਜ਼ੀਆਂ ਖੇਡਦੇ ਆ, ਉਦੋਂ ਬਾਅਦ ਖੇਤੀ ਵੀ ਕਰਦੇ ਹਾਂ ਜੀ।
ਹੂੰ। ਖੇਤੀ ਵੀ ਕਰਦੇ ਹੋ।
ਹਾਂ, ਮੁੰਡਾ ਨਾਲ ਮੈਂ।
ਤੁਸੀਂ ਮਤਲਬ ਉਹ ਅ, ਜ਼ਮੀਨ ਵਾਹੁੰਦੇ ਹੋ, ਵਾਹਣ ਵਾਹੁੰਦੇ ਹੋ?
ਹਾਂ, ਬਾਣ ਵਾਹੁੰਦੇ ਜੀ, ਖੇਤੀ ਕਰਦੇ ਹਾਂ।
ਹੂੰ। ਹੂੰ।
ਹਾਂ, ਸੱਤ ਅੱਠ ਕਿੱਲੇ ਬ ਖੇਤੀ ਕਰਦੇ।
ਤੇ ਜਿਹੜੇ ਕਬੂਤਰ ਨੇ ਤੁਹਾਨੂੰ ਨੌ ਲੱਖ ਰੁਪਇਆ ਤੇ ਇੱਕ ਜੌਨ ਡੀਅਰ ਟਰੈਕਟਰ ਜਿਤਾਇਆ, ਉਹ ਵੀ ਸਾਨੂੰ ਤੁਸੀਂ ਦਿਖਾਓ।
ਨਹੀਂ ਜੀ, ਉਹ ਕਬੂਤਰੀ ਕੱਲ੍ਹ ਮਰ ਗਈ ਜੀ, ਉਹਦੀ ਡੈਥ ਹੋ ਚੁੱਕੀ ਆ।
ਅੱਛਾ ਜੀ।
ਹਾਂਜੀ।
ਇਹਦਾ ਕੀ ਕਾਰਨ ਹੈ ਜੀ?
ਉਹ ਕਬੂਤਰੀ ਗਰਮੀ ਬਾਹਲੀ ਸੀ, ਟੈਂਪਰੇਚਰ ਛਿਆਲੀ ਸੀਗਾ, ਜ਼ੋਰ ਹੀ ਇੰਨਾ ਲਾ ਗਈ।
ਹੂੰ। ਅੱਛਾ।
ਹਾਂਜੀ, ਮਰ ਗਈ।
ਫਿਰ ਤੁਹਾਨੂੰ ਉਹਦਾ ਵਿਛੋੜੇ ਦਾ ਦੁੱਖ ਵੀ ਹੋਣਾ।
ਬਹੁਤ ਦੁੱਖ ਆ ਜੀ, ਸਾਰੇ ਟੱਬਰ ਨੇ ਰੋਟੀ ਨਹੀਂ ਖਾਧੀ ਕੱਲ੍ਹ, ਨਾ ਹੀ ਰੋਟੀ ਬਣਾਈ ਆ ਘਰੇ। ਹਾਂ
ਜਿਹੜੀ ਆਪਾਂ ਅਕਸਰ ਗੱਲ ਕਹਿੰਦੇ ਆ ਵੀ ਕਈ ਵਾਰੀ ਕਿ ਅਸੀਂ ਜਿਹੜੇ ਬੇਜ਼ੁਬਾਨ ਜਾਨਵਰ ਰੱਖੇ ਹੋਏ ਆ, ਕੀ ਪਤਾ ਇਹਦੀ ਕਿਸਮਤ ਦਾ ਖਾਂਦੇ ਆ, ਤਾਂ ਤੁਹਾਡੇ ਤੇ ਤਾਂ ਬਿਲਕੁਲ ਹੀ ਉਹ ਚੀਜ਼ ਢੁਕਦੀ ਹੈ।
ਹਾਂਜੀ, ਆਪਾਂ ਤਾਂ ਜੇ ਬਣਿਆ ਕਬੂਤਰਾਂ ਤੋਂ ਬਣਿਆ। ਪਹਿਲਾਂ ਗਰੀਬੀ ਦਾ ਵਿੱਚ ਸੀ, ਬਹੁਤ ਗਰੀਬ ਹੁੰਦੇ।
ਅੱਛਾ ਜੀ।
ਹਾਂਜੀ, ਵੱਡਾ ਭਰਾ ਮੇਰਾ ਬੱਕਰੀਆਂ ਭੇਡਾਂ ਚਾਰਦਾ ਹੁੰਦਾ।
ਅੱਛਾ ਜੀ।
ਹਾਂਜੀ, ਮੈਂ ਦੁੱਧ ਪਾਉਣਾ ਹੁੰਦਾ। ਜਦੋਂ ਅਸੀਂ ਕਬੂਤਰ ਛੱਡਣ ਲੱਗ ਗਏ, ਫਿਰ ਸਾਡਾ ਕੰਮ ਵਧੀਆ ਪੂਰਾ ਚੰਗਾ ਚੱਲਿਆ।
ਹੂੰ। ਹੂੰ।
ਹਾਂਜੀ, ਦੋ ਹਜ਼ਾਰ ਦੋ ਤੋਂ ਲੈ ਕੇ ਕੰਡੀਸ਼ਨ ਸੁਧਰਦੀ ਆਈ ਆ।
ਹੂੰ। ਕਿਆ ਬਾਤ, ਰਾਸ ਆ ਗਿਆ ਕੰਮ ਤੁਹਾਡਾ।
ਹਾਂਜੀ, ਰਾਸ ਆ ਗਿਆ ਜੀ।
ਹੂੰ।
ਤੇ ਤੁਹਾਡੇ ਬੱਚੇ ਕਿੰਨੇ ਆ ਜੀ ਪਰਿਵਾਰ 'ਚ, ਹੋਰ ਕਿੰਨੇ ਜਾਣੇ ਆ?
ਪਰਿਵਾਰ 'ਚ ਮੇਰੇ ਮੈਂ ਦੋ ਭਰਾ ਸੀ, ਦੋਨੇ ਇਕੱਠੇ ਆ।
ਹੂੰ।
ਵੱਡਾ ਭਰਾ ਵਿਆਹਿਆ ਹੋਇਆ, ਮੈਂ ਵਿਆਹ ਨਹੀਂ ਕਰਾਇਆ।
ਅੱਛਾ ਜੀ।
ਹਾਂਜੀ।
ਅੱਛਾ ਅੱਛਾ।
ਮੇਰੇ ਜੱਜ ਮੇਰੇ ਸਾਡਾ ਦੋਨੇ ਭਰਾਵਾਂ ਦਾ ਜਨਮ ਮਲੇਸ਼ੀਆ ਦਾ।
ਅੱਛਾ।
ਹਾਂਜੀ।
ਓਕੇ, ਤੇ ਮਲੇਸ਼ੀਆ ਤੋਂ ਫਿਰ ਇੰਡੀਆ ਕਿਵੇਂ ਆ ਗਏ?
ਮਲੇਸ਼ੀਆ ਤੋਂ ਇੰਡੀਆ ਫਿਰ ਉਦੋਂ ਮੇਰੇ ਡੈਡੀ ਤੋਂ ਉੱਧਰ ਕਤਲ ਕਤਲ ਹੋ ਗਿਆ, ਉਹ ਸਾਨੂੰ ਇੱਧਰ ਛੱਡ ਗਿਆ ਉੱਨੀ ਸੌ ਇਕਹੱਤਰ। ਉਦੋਂ ਮੈਂ ਚਾਰ ਸਾਲ ਦਾ ਸੀ, ਸਤਾਹਠ ਦਾ ਜਨਮ ਹੈ।
ਤੇ ਊਂ ਰਹਿਣ ਵਾਲੇ ਤੁਸੀਂ ਇੱਥੋਂ ਦੇ ਹੀ ਹੋ, ਬੱਪੀਆਣੇ ਦੇ ਹੀ ਸ਼ੁਰੂ ਤੋਂ?
ਸ਼ੁਰੂ ਤੋਂ ਹਾਂ, ਪਿੰਡ ਬੱਪੀਆਣਾ। ਮੇਰੇ ਤਾਏ ਹੋਰੀ ਉਰੇ ਬਹੁਤ ਹੈ, ਇੱਕ ਮੇਰੇ ਤਾਇਆ ਮਲੇਸ਼ੀਆ ਵੀ ਰਹਿੰਦਾ।
ਹਾਂ।
ਹਾਂ, ਮੇਰੇ ਤਾਏ ਦੇ ਫਿਰ ਭਰਾ ਨੇ ਉੱਥੇ ਚਾਰ ਤਾਏ ਦੇ ਮੁੰਡੇ, ਉਹ ਉੱਥੇ ਰਹਿੰਦੇ।
ਹਾਂ। ਹੂੰ ਹੂੰ। ਤੇ ਹੁਣ ਤੁਸੀਂ ਆਪਦੇ ਫਿਰ ਭਰਾ ਦੇ ਪਰਿਵਾਰ ਨਾਲ ਰਹਿੰਦੇ ਹੋ?
ਆਪਦੇ ਮੇਰੇ ਵੱਡੇ ਭਰਾ ਦੇ ਦੋ ਮੁੰਡੇ ਆ, ਉਹਦਾ ਇੱਕ ਮੁੰਡਾ ਮੈਂ ਗੋਦ ਲਿੱਤਾ ਹੋਇਆ ਆਹ ਜਿਹੜਾ ਗਿਆਨੀ ਦਾ ਮੁੰਡਾ ਪੰਚਾਇਤ ਮੈਂਬਰ ਵੀ ਜਿੱਤਿਆ ਸੀ ਉਹ।
ਹੂੰ। ਅੱਛਾ। ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ, ਉਹ ਗੋਦ ਲਿੱਤਾ ਹੋਇਆ।
ਤੁਸੀਂ ਲਿਆ ਹੋਇਆ, ਅੱਛਾ ਅੱਛਾ।
ਹਾਂਜੀ।
ਤੇ ਫਿਰ ਤੁਸੀਂ ਅ, ਵੈਸੇ ਤਾਂ ਤੁਹਾਡਾ ਇਹ ਨਿੱਜੀ ਮਾਮਲਾ ਹੈ ਅੰਕਲ, ਪਰ ਤੁਸੀਂ ਫਿਰ ਇਹ ਵਿਆਹ ਕਿਉਂ ਨਹੀਂ ਕਰਾਇਆ?
ਵਿਆਹ ਵਾ ਊਂ ਹੀ ਨਹੀਂ ਕਰਾਇਆ, ਗਰੀਬੀ ਸੀ ਘਰੇ, ਇਹਦੇ ਕਾਰਨ ਬਾ ਜ਼ਮੀਨ ਥੋੜ੍ਹੀ ਸੀ ਤਾਂ ਕਰਕੇ ਫਿਰ।
ਤਾਂ ਕਰਕੇ। ਪਰ ਹੁਣ ਇੰਨਾ ਪੈਸਾ ਹੁਣ ਤੁਹਾਡੇ ਕੋਲ ਇਕੱਠਾ, ਤਾਂ ਹੁਣ ਫਿਰ ਕੀ? ਉਦੋਂ ਤਾਂ ਤੁਸੀਂ ਇਹ ਸੋਚਿਆ ਵੀ ਹੁਣ ਤਾਂ ਇੰਨਾ ਕੁਝ ਇਕੱਠਾ ਕਰਦੇ, ਫਿਰ ਇਹ ਇੰਨਾ ਕਿਹਦੇ ਵਾਸਤੇ ਇਕੱਠਾ ਕਰਦੇ ਹੋ?
ਮੁੰਡਾ ਜੀ ਮੇਰਾ ਉਹ ਗੋਦ ਲਿੱਤਾ ਜੀ।
ਜਿਹੜਾ ਗੋਦ ਲਿਆ। ਹੂੰ।
ਅਤੇ ਦੂਜਾ ਵੀ ਮੁੰਡਾ ਮੈਨੂੰ ਬਹੁਤ ਪਿਆਰ ਕਰਦਾ, ਜਿਹੜਾ ਮੇਰਾ ਭਤੀਜਾ ਬਾਹਰ ਹੈ, ਬਹੁਤ ਪਿਆਰ ਕਰਦਾ।
ਹੂੰ। ਅੱਛਾ, ਆਪਣੇ ਮੋ- ਸਾਨੂੰ ਤੁਸੀਂ ਆਪਣੇ ਕਬੂਤਰਾਂ ਦੀ ਕਲੈਕਸ਼ਨ ਵੀ ਦਿਖਾਓ।
ਕਿਵੇਂ ਜੀ?
ਇੱਕ ਤਾਂ ਨਾ ਤੁਸੀਂ ਆਪਦਾ ਨਾਂ ਬੜਾ ਕਵੱਲਾ ਰੱਖਿਆ ਮੋਰ, ਮੇਰੇ ਮੂੰਹੋਂ ਕਬੂਤਰਾਂ ਦੀ ਥਾਂ ਮੋਰ ਹੀ ਮੋਰ ਨਿਕਲੀ ਜਾ ਰਿਹਾ ਹੈ।
ਨਹੀਂ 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 ਜੀ, ਮੋਰ ਮੇਰੇ ਪਿਓ ਨੇ ਰੱਖਿਆ ਜੀ।
ਤੁਹਾਡਾ ਨਾਂ ਕਿਹਨੇ ਰੱਖਿਆ ਮੋਰ? ਅੱਛਾ।
ਉਹ ਮੈਂ ਛੋਟਾ ਜਿਹਾ ਹੁੰਦਾ ਜਦੋਂ ਅਸੀਂ ਮਲੇਸ਼ੀਆ 'ਚ ਸੀਗੇ, ਮੈਂ ਪਿਓ ਗੋਦੀ 'ਚ ਖਿਡਾਈ ਜਾਂਦਾ ਸੀ, ਉਹ ਝਾਕ ਕੇ ਮੈਨੂੰ ਕਹਿੰਦਾ ਜਾ ਮੋਰ ਬਣ ਕੇ ਉੱਥੇ ਖੋਪੇ ਦੇ ਦਰਖਤ ਵਾਲੇ ਆ, ਕਹਿੰਦਾ ਖੋਪਾ ਤੋੜ ਲਿਆ।
ਹਾਂਜੀ।
ਉਹ ਮੇਰੇ ਭੈਣ ਭਰਾ ਵੱਡੇ ਸੀਗੇ ਜਿਹੜੇ ਮੇਥੋਂ, ਉਹ ਬਸ ਉੱਥੋਂ ਮੋਰ ਮੋਰ ਹੀ ਕਹਿਣ ਲੱਗ ਗਏ ਮਲੇਸ਼ੀਆ ਤੋਂ।
ਅੱਛਾ, ਮੈਨੂੰ ਲੱਗਾ ਜਦੋਂ ਦੀ ਤੁਸੀਂ ਇਹ ਬਾਜ਼ੀਆਂ ਖੇਡਣ ਲੱਗੇ ਹੋ ਵੀ ਉਦੋਂ ਤੁਹਾਡਾ ਨਾਂ ਕਿਸੇ ਨੇ ਮੋਰ ਧਰਤਾ।
ਨਹੀਂ ਨਹੀਂ ਜੀ, ਇਹ ਤਾਂ ਬਚਪਨ ਤੋਂ ਹੀ ਸੀਗਾ ਜੀ, ਉਦੋਂ ਮੈਂ ਤਿੰਨ ਸਾਲ ਦਾ ਸੀ, ਦੋ ਸਾਲ ਦਾ ਸੀ।
ਅੱਛਾ, ਤੁਸੀਂ ਸਾਨੂੰ ਆਪਣੇ ਕਲੈਕਸ਼ਨ ਦਿਖਾਓ, ਔਰ ਉਦੋਂ ਪਹਿਲਾਂ ਮੈਂ ਪੁੱਛਣਾ ਚਾਹੁੰਦੀ ਹਾਂ ਵੀ ਆਹ ਜਿਹੜੇ ਬਦਾਮ ਹੈ, ਇਹ ਲੋਕਾਂ ਨੂੰ, ਲੋਕ ਤਾਂ ਲੁਕੋ ਲੁਕੋ ਧਰਦੇ ਆ, ਤੁਸੀਂ ਐ ਰੱਖੇ ਆ ਬਾਹਰ ਇਹ ਛੱਤ ਤੇ।
ਨਹੀਂ, ਅਸੀਂ ਇਹ ਕਬੂਤਰਾਂ ਨੂੰ ਪਾਉਣ ਦਾ ਟਾਈਮ ਪਾਉਂਦੇ ਸੀ।
ਅੱਛਾ, ਕਬੂਤਰਾਂ ਨੂੰ ਖਵਾਉਂਦੇ ਹੋ।
ਹਾਂ, ਕਬੂਤਰਾਂ ਨੂੰ ਪਾਉਣ ਖਾਤਰ।
ਕਿਆ ਬਾਤ ਹੈ ਜੀ। ਦੇਖੋ ਜਿਹੜੇ ਕਬੂਤਰ ਇਹਨਾਂ ਨੂੰ ਅ, ਇਨਾਮ ਜਿੱਤ ਕੇ ਦਿੰਦੇ ਨੇ, ਉਹਨਾਂ ਦੀ ਸੇਵਾ ਕਿਵੇਂ ਕਰਦੇ ਨੇ। ਉਹਨਾਂ ਨੂੰ ਭਿਓਤੇ ਹੋਏ ਜਿਹੜੇ ਬਦਾਮ ਹੈ ਉਹ ਛਿੱਲ ਕੇ ਮੋਰ ਅੰਕਲ ਜਿਹੜੇ ਨੇ ਖਵਾਉਂਦੇ ਨੇ। ਤੇ ਇਹਨਾਂ ਦੀ ਕਲੈਕਸ਼ਨ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਅੱਜ ਸਾਨੂੰ ਸਾਡੇ ਦਰਸ਼ਕਾਂ ਨੂੰ ਆਪਦੇ ਕਬੂਤਰਾਂ ਦੀ ਕਲੈਕਸ਼ਨ ਜ਼ਰੂਰ ਦਿਖਾਓ। ਇਸ ਵੇਲੇ ਕਿੰਨੇ ਕਬੂਤਰ ਰੱਖੇ ਹੋਏ ਆ ਘਰੇ ਤੁਸੀਂ?
ਇਸ ਵੇਲੇ ਡੇਢ ਸੌ ਕਬੂਤਰ ਹੈ ਜਿਹੜਾ ਬਾਜੀ ਉੱਡਣ ਵਾਲਾ।
ਅੱਛਾ ਜੀ।
ਹਾਂਜੀ।
ਤੇ ਜਦੋਂ ਤੁਸੀਂ ਬਾਜ਼ੀਆਂ ਲਾਉਣ ਜਾਂਦੇ ਹੋ ਤੇ ਫਿਰ ਉਦੋਂ ਨਾਲ ਕਿੰਨੇ ਕਬੂਤਰ ਲੈ ਕੇ ਜਾਂਦੇ ਹੋ?
ਨਾਲ ਜਿਵੇਂ ਗਿਣਤੀ ਆ ਉਹਦੀ, ਇੱਕ ਲੈ ਕੇ ਜਾਵਾਂਗੇ, ਜੇ ਦੋ ਆ ਦੋ ਲੈ ਕੇ ਜਾਵਾਂਗੇ।
ਹੂੰ। ਅੱਛਾ, ਤੇ ਹੁਣ ਜੇ ਆਪਾਂ ਗੱਲ ਕਰੀਏ ਟ੍ਰੇਨਡ ਕਿੰਨੇ ਆ ਤੁਹਾਡੇ ਕੋਲੇ ਕਬੂਤਰ?
ਹਾਂਜੀ, ਸਾਰੇ ਜਿਹੜਾ ਡੇਢ ਸੌ ਹੈ ਇਹ ਟ੍ਰੇਨ ਹੌਲੀ ਹੌਲੀ ਕਰ ਲੈਣਾ।
ਅੱਛਾ, ਤੇ ਕਿੰਨੇ ਕੁ ਦਿਨਾਂ ਦੇ ਵਿੱਚ ਟ੍ਰੇਨਿੰਗ ਜਿਹੜੀ ਹੈ ਇਹਨਾਂ ਦੀ ਕੰਪਲੀਟ?
ਹਾਂਜੀ, ਆ ਆ ਕਬੂਤਰ ਸਾਰੇ ਟ੍ਰੇਨ ਨੇ, ਬਾਜੀ ਛੱਡਣ ਕਾਬਲ ਸਾਰੇ ਟ੍ਰੇਨ ਨੇ।
ਸਾਰੇ ਟ੍ਰੇਨਡ ਨੇ। ਤੇ ਪਹਿਲਾਂ ਟਰਾਇਲ ਟਰੂਇਲ ਵੀ ਕਰਦੇ ਹੋ ਇਹਨਾਂ ਦਾ ਕਿ ਸਿੱਧਾ ਹੀ ਲੈ ਜਾਂਦੇ ਹੋ ਬਾਜੀ?
ਨਹੀਂ ਜੀ, ਘਰੇ ਡਾਉਣੇ ਆ ਮਹੀਨਾ ਪੂਰਾ।
ਪੂਰਾ ਮਹੀਨਾ ਉਡਾਉਂਦੇ ਹੋ?
ਹਾਂਜੀ, ਇੱਕ ਮਹੀਨਾ ਡਾ ਕੇ ਫੇਰ ਛੱਡਦੇ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਖੂਬਸੂਰਤ ਕਬੂਤਰਾਂ ਦੀ ਕਲੈਕਸ਼ਨ ਹੈ ਇਹਨਾਂ ਦੇ ਕੋਲ, ਔਰ ਦੱਸ ਰਹੇ ਨੇ ਕਿ ਲਗਭਗ ਡੇਢ ਸੌ ਦੇ ਕਰੀਬ ਇਹਨਾਂ ਕੋਲ ਕਬੂਤਰ ਨੇ ਜੋ ਕਿ ਬਾਜ਼ੀਆਂ ਖੇਡਦੇ ਨੇ ਔਰ ਬਾਜ਼ੀਆਂ ਖੇਡਣ ਲਈ ਤਿਆਰ। ਅੱਛਾ, ਇਹ ਲੈ ਕੇ ਕਿੱਥੋਂ ਆਉਣੇ ਜੀ ਤੁਸੀਂ?
ਇਹ ਬਰੀਡ ਆਪਦੀ ਘਰੇ ਤਿਆਰ ਕਰਦੇ।
ਘਰੇ ਹੀ ਤਿਆਰ ਕੀਤੀ ਹੋਈ ਹੈ?
ਹਾਂਜੀ, ਘਰੇ।
ਅੱਛਾ, ਨਹੀਂ ਉਹ ਤਾਂ ਜੋੜਾ ਕਿੱਥੋਂ ਲਿਆਏ ਹੋਣਗੇ ਸ਼ੁਰੂਆਤ 'ਚ?
ਸ਼ੁਰੂਆਤ 'ਚ ਜੋੜਾ ਲਿਆਂਦਾ ਸੀ ਜੀ, ਇੱਕ ਮੁੰਡਾ ਲੱਛਾ ਦੀ ਛਾਏ ਤੋਂ, ਉਹਦੇ ਕੋਲੋਂ ਲਿਆਂਦਾ ਸੀ।
ਹੂੰ।
ਬਾਅਦ 'ਚ ਦੋ ਕਬੂਤਰੀਆਂ ਮੁੱਲ ਲੈਤੀਆਂ ਸੀਗੀਆਂ ਜੀ।
ਅੱਛਾ ਜੀ,
ਹਾਂ, ਫਿਰ ਇੱਕ ਕਬੂਤਰ ਬਾਲਿਆਂ ਵਾਲੀ ਤੋਂ ਆਇਆ ਜੀ।
ਠੀਕ ਹੈ।
ਇੱਕ ਕਬੂਤਰ ਮਲੋਟ ਵਾਲੇ ਖੁਸਰਿਆਂ ਦਾ ਲੰਡਾ ਕਬੂਤਰ ਸੀਗਾ, ਘਰਾਗ ਨੇ ਛੱਡਿਆ ਸੀ, ਉੱਥੋਂ ਭੱਜ ਗਿਆ ਸੀਗਾ।
ਅੱਛਾ, ਹਾਂ, ਮਲੋਟ ਬੜੇ ਮਸ਼ਹੂਰ ਹੈ ਕਬੂਤਰਬਾਜ਼ੀਆਂ ਲਈ।
ਹਾਂ ਹਾਂ, ਮਲੋਟ ਵਾਲੇ ਖੁਸਰਿਆਂ ਦਾ ਮੁਖਤਿਆਰ ਖੁਸਰਾ ਸੀ, ਉਹਦਾ ਲੰਡਾ ਕਬੂਤਰ ਸੀਗਾ।
ਹੂੰ ਹੂੰ।
ਉਹ ਇੱਥੋਂ ਭੱਜ ਗਿਆ ਸੀਗਾ, ਉਹ ਉੱਡਤੀ ਵਗ ਗਿਆ ਸੀ ਮੋਟੇ ਕੋਲੇ, ਉਹਨੇ ਮੈਨੂੰ ਦੇ ਦਿੱਤਾ ਸੀਗਾ ਉਹ।
ਅੱਛਾ, ਉੱਥੇ ਭੱਗ ਗਿਆ ਉੱਡ ਕੇ ਕਬੂਤਰ ਮਲੋਟ?
ਹਾਂ, ਉਹ ਹਾਂ, ਨਹੀਂ ਜੀ, ਉੱਡਤੀ ਪਿੰਡ ਵਗ ਗਿਆ ਸੀਗਾ।
ਉੜਤੀ ਪਿੰਡ, ਅੱਛਾ ਅੱਛਾ,
ਹਾਂ, ਘਰਾਗ ਨੇ ਪਿੰਡ ਬਾਜੀ ਛੋਟਾ ਸੀਗਾ ਬਾ ਉਹਨਾਂ।
ਠੀਕ ਹੈ ਠੀਕ ਹੈ। ਇੱਧਰ ਵੀ ਰੱਖੇ ਹੋਏ ਆ ਦੋ ਨੰਬਰ 'ਚ?
ਹਾਂਜੀ,
ਅੱਛਾ
ਇਹ ਵੀ ਸਾਰੇ ਉੱਡਣ ਵਾਲੇ ਕਬੂਤਰ ਹੈ ਜੀ।
ਅੱਛਾ ਜੀ, ਠੀਕ ਹੈ। ਤੇ ਜਿਹੜੇ ਕਬੂਤਰ ਏਦਾਂ ਹੀ ਰੱਖਦੇ ਹੋ ਕਿ ਬਾਹਰ ਵੀ ਕੱਢ ਲੈਂਦੇ ਹੁੰਦੇ ਹੋ?
ਨਹੀਂ, ਤੜ ਸੁਬਾਹ ਜਦੋਂ ਉਡਾਉਣੇ ਉਦੋਂ ਬਾਹਰ ਕੱਢਦੇ।
ਉਦੋਂ ਕੱਢਦੇ ਹੋ। ਅੱਛਾ, ਤੇ ਇੱਧਰ ਉੱਧਰ ਜਾਂਦੇ ਨਹੀਂ ਉੱਡ ਕੇ?
ਹਾਂਜੀ, ਜਦੋਂ ਨਹੀਂ ਨਹੀਂ, ਘੱਟ ਹੀ ਉੱਡਦੇ ਆ।
ਘਰ ਤੇ ਉੱਡਦੇ ਆ।
ਹਾਂਜੀ,
ਅੱਛਾ, ਇਹਨਾਂ ਬਾਰੇ ਵੀ ਦੱਸੋ ਫਿਰ।
ਇਹ ਸੀਜ਼ਨ ਦੇ ਬਾਜ਼ੀਆਂ ਜਿੱਤਿਆ ਸਾਰੇ ਕਬੂਤਰ।
ਅੱਛਾ ਅੱਛਾ, ਕੀ ਕੀ ਕੁਛ ਜੀ ਜਿਤਾਇਆ, ਕਿਹੜੇ ਕਿਹੜੇ ਵਾਲੇ ਨੇ?
ਇੱਕ ਇਹਨਾਂ ਚੋਂ ਇੱਕ ਫਰਿੱਜ ਜਿੱਤੀ ਹੋਈ ਹੈ, ਇੱਕ ਟਰੈਕਟਰ ਜਿੱਤੀ ਹੋਈ ਹੈ।
ਹੂੰ ਹੂੰ। ਇੱਕ ਅੱਧਾ ਇੱਕ ਅੱਧਾ ਮਾੜਾ ਜਿਹਾ ਕੱਢ ਲਓ ਬਾਹਰ, ਨਾਲੇ ਅਸੀਂ ਵੀ ਕੁਆਲਿਟੀ।
ਦਾਣੇ ਮੈਂ ਖੜ ਜਾ ਯਾਰ ਇੱਕ ਮਿੰਟ,
ਅੱਛਾ, ਦਾਣੇ ਪਾ ਰਹੇ ਹੋ। ਹੂੰ
ਜਗ ਪਾਣੀ ਦੇਖ ਕੇ। ਹਾਂ,
ਹੂੰ।
ਆ ਗਿਆ ਹੈਪੀ।
ਤੇ ਪਛਾਣ ਦੇ ਕਿਵੇਂ ਫਿਰ, ਕੋਈ ਕੋਈ ਨਿਸ਼ਾਨੀ ਲਾਈ ਹੋਈ ਇਹਨਾਂ ਦੀ?
ਆਹ ਕਬੂਤਰੀ ਜੀ, ਕਬੂਤਰੀ ਹੈ, ਮਾਊਆਂ ਨੇ ਉੱਡੀ ਹੈ।
ਹਾਂਜੀ। ਅੱਛਾ ਜੀ।
ਇੱਕ ਟਰੈਕਟਰ ਜਿੱਤਿਆ ਨੇ ਤੇ ਦੋ ਲੱਖ ਰੁਪਈਆ।
ਅੱਛਾ ਜੀ, ਕਿਆ ਬਾਤ ਹੈ।
ਹਾਂਜੀ,
ਇਹ ਕਦੋਂ, ਪਰਸੋਂ ਕੱਲ ਜਿੱਤਿਆ ਨੇ?
ਇਹ ਜਿੱਤੀ ਹੈ ਜੀ ਚਾਰ ਤਰੀਕ ਨੂੰ।
ਚਾਰ ਤਰੀਕ ਨੂੰ।
ਹਾਂਜੀ,
ਅੱਛਾ ਜੀ, ਤੇ ਜਿਹੜੇ ਕੱਲ ਤੁਸੀਂ ਕਹਿੰਦੇ ਵੀ ਬਾਜ਼ੀਆਂ ਜਿੱਤ ਕੇ ਆਏ ਆ,
ਉਦੋਂ ਪਹਿਲਾਂ ਇਹ ਬਰਨਾਲਾ ਪਿੰਡ ਬਾਜੀ ਜਿੱਤੀ ਸੀ।
ਜਿਹੜੇ ਕੱਲ ਤੁਸੀਂ ਕਹਿੰਦੇ ਵੀ ਜਿੱਤੀਆਂ ਬਾਜ਼ੀਆਂ, ਉਹ ਕਿੱਥੇ ਨੇ ਜੀ ਉਹ ਕਬੂਤਰ?
ਉਹ ਉਹ ਕਬੂਤਰ ਜੀ ਅਲੱਗ ਨੇ, ਉਹ ਖੁੱਡੇ 'ਚ ਬੈਠੇ ਸੀ।
ਅੱਛਾ ਅੱਛਾ, ਉਹ ਵੀ ਦਿਖਾਓ ਫਿਰ ਸਾਨੂੰ, ਦਰਸ਼ਨ ਤਾਂ ਕਰਾਓ ਇਹ ਜਿਹੇ।
ਕੱਲ੍ਹ ਚਾਰ ਛੱਡੇ ਸੀਗੇ, ਤਿੰਨ ਕਬੂਤਰ ਹੱਥ ਲੱਗਿਆ, ਇੱਕ ਕਬੂਤਰ ਖੋਇਆ ਗਿਆ ਜਿੱਤ।
ਅੱਛਾ ਜੀ।
ਹਾਂਜੀ, ਸਾਰੇ ਜਾਣਦੇ ਆ।
ਹੂੰ।
ਆਹ ਕਬੂਤਰ ਜਿੱਤੇ ਕੱਲ੍ਹ ਤਿੰਨ।
ਅੱਛਾ ਜੀ।
ਹਾਂਜੀ, ਆਹ ਕਬੂਤਰ ਮੋਟਰਸਾਈਕਲ ਜਿੱਤਿਆ, ਆਹ ਕਬੂਤਰ ਮੋਟਰਸਾਈਕਲ ਜਿੱਤਿਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਹਨੇ ਇਕੱਲੀ ਬਾਜੀ ਜਿੱਤੀ ਲੱਲੂ ਵਾਲੇ, ਅਤੇ ਇੱਕ ਇੱਕ ਕੱਲ੍ਹ ਖੋਇਆ ਗਿਆ।
ਇੱਕ ਖੋਇਆ ਗਿਆ?
ਹਾਂਜੀ।
ਉਹ ਕਿਵੇਂ ਖੋ ਗਿਆ, ਉੱਡ ਗਿਆ?
ਉਹ ਹਾਂ, ਸ਼ਾਮ ਨੂੰ ਜਦੋਂ ਦੋ ਕਬੂਤਰ ਰਹਿ ਗਏ, ਪਿੰਡ ਪਿੰਡ ਕੱਟ ਗਿਆ।
ਹਾਂਜੀ। ਅੱਛਾ ਜੀ।
ਹਾਂਜੀ।
ਅੱਛਾ ਅੰਕਲ, ਐਂ ਦੱਸੋ ਵੀ ਤੁਸੀਂ ਇਹ ਜਿਹੜੀ ਟ੍ਰੇਨਿੰਗ ਦੀ ਗੱਲ ਆਪਾਂ ਕਰਦੇ ਹਾਂ, ਵੀ ਕਿੰਨੇ ਚਿਰ ਤੋਂ ਟ੍ਰੇਨਿੰਗ ਤੁਸੀਂ ਦੇਣੀ ਸ਼ੁਰੂ ਕਰਦੇ ਹੋ ਕਬੂਤਰਾਂ ਨੂੰ, ਕਿੰਨੇ ਮਹੀਨਿਆਂ ਦੇ ਜਾਂ ਕਿੰਨੇ ਸਾਲ ਦੇ ਜਿਹੜੇ ਹੁੰਦੇ ਆ?
ਨਹੀਂ, ਪਹਿਲਾਂ ਤਾਂ ਜਦੋਂ ਇਹ ਬੱਚੇ ਨਿਕਲ ਕੇ ਆਉਂਦੇ ਆ, ਉਦੋਂ ਟ੍ਰੇਨ ਕਰ ਕਰਨੀ ਪੈਂਦੀ ਇਹਨਾਂ ਨੂੰ, ਛਤਰੀਆਂ 'ਤੇ ਗਿਝਾਉਣਾ ਪੈਂਦਾ।
ਅੱਛਾ ਜੀ।
ਹਾਂਜੀ।
ਹੂੰ।
ਉਹ ਤੋਂ ਬਾਅਦ ਫਿਰ ਜਦੋਂ ਉੱਡ ਅੱਡ ਕੇ ਗਿੱਝ ਜਾਂਦੇ ਨੇ ਦਸ ਪੰਦਰਾਂ ਦਿਨ, ਫਿਰ ਇਹਨਾਂ ਨੂੰ ਬੰਦ ਕਰ ਦਿੰਦੇ, ਫਿਰ ਸਿਆਲ 'ਚ ਬਸ ਦਾਣਾ ਪਾਣੀ ਪਾਈ ਜਾਂਦੇ ਹਾਂ।
ਅੱਛਾ। ਠੀਕ ਹੈ।
ਹੁਣ
ਵੀ ਇੱਕ ਜਿਹੜਾ ਕਬੂਤਰ ਹੈ ਉਹ ਕਦੋਂ ਤੁਹਾਡਾ ਤਿਆਰ ਹੁੰਦਾ ਹੈਗਾ ਬਾਜ਼ੀ ਲਾਉਣ ਵਾਸਤੇ?
ਇੱਕ ਮਹੀਨਾ ਲੱਗਦਾ ਜੀ।
ਇੱਕ ਮਹੀਨਾ ਲੱਗਦਾ?
ਹਾਂਜੀ, ਇੱਕ ਇੱਕ ਕਬੂਤਰ
ਨਹੀਂ, ਜਦੋਂ ਜ- ਜਨਮ ਤੋਂ ਗੱਲ ਕਰਦੀ ਹਾਂ ਮੈਂ।
ਕਿਵੇਂ ਜਨਮ ਤੋਂ?
ਹਾਂ।
ਜਨਮ ਤੋਂ ਇਹ ਹੋ ਜਾਂਦਾ ਦਸ ਮਹੀਨਿਆਂ 'ਚ ਕਬੂਤਰ ਤਿਆਰ ਹੁੰਦਾ।
ਦਸ ਮਹੀਨਿਆਂ 'ਚ?
ਹਾਂ।
ਅੱਛਾ।
ਹਾਂਜੀ, ਦਸ ਮਹੀਨਿਆਂ 'ਚ ਪੂਰਾ ਟ੍ਰੇਨ ਹੋ ਜਾਂਦਾ।
ਠੀਕ ਹੈ।
ਇਹ ਜਿਹੜੇ ਦਸ ਫੰਗ ਹੁੰਦੇ ਇਹਦੇ ਝਾੜ ਕੇ ਸਰ ਹੋ ਜਾਂਦਾ ਅਤੇ ਉਹ ਤੋਂ ਬਾਅਦ ਫਿਰ ਇਹ ਪੂਰਾ ਟ੍ਰੇਨ ਗੱਭਰੂ ਹੋ ਜਾਂਦਾ ਜੀ ਉਹ।
ਹੂੰ। ਹੂੰ। ਹੂੰ।
ਉਹ ਤੋਂ ਬਾਅਦ ਫਿਰ ਜਦੋਂ ਇਹ ਦਸੇ ਫੰਗ ਝਾੜ ਕੇ ਸਰ ਹੋ ਜਾਂਦਾ, ਫਿਰ ਇਹਨਾਂ ਦੀ ਟ੍ਰੇਨਿੰਗ ਦਿੰਦੇ ਹਾਂ ਇਹਨਾਂ ਨੂੰ।
ਹੂੰ। ਠੀਕ ਹੈ ਜੀ।
ਹਾਂਜੀ।
ਤੇ ਇਹ ਜਿਹੜਾ ਤ- ਤੁਹਾਡਾ ਕਬੂਤਰ ਤੁਸੀਂ ਦੱਸਿਆ ਵੀ ਜਿਹਨੇ ਜੋ ਹੁਣ ਮਤਲਬ ਨਹੀਂ ਜ਼ਿੰਦਾ ਨਹੀਂ ਰਹੀ ਕਬੂਤਰੀ, ਉਹ ਕਿੰਨੇ ਘੰਟੇ ਫਿਰ ਉੱਡੀ ਉੱਡ- ਉੱਡਦੀ ਰਹੀ ਜੀ?
ਉਹ ਸੁਬਾਹ ਸੱਤ ਵਜੇ ਛੱਡੀ ਸੀ ਜੀ, ਤਿੰਨ ਵੀਹ ਤੱਕ ਉੱਡੀ ਹੈ।
ਹੂੰ। ਦੁਪਹਿਰੇ?
ਹਾਂ, ਟੈਂਪਰੇਚਰ ਉਸ ਦਿਨ ਛਿਆਲੀ ਸੀਗਾ ਜੀ, ਬੜੀ ਜ਼ਿਆਦਾ ਗਰਮੀ ਸੀ ਪੰਦਰਾਂ ਤਰੀਕ ਨੂੰ ਜੀ।
ਬਹੁਤ ਜ਼ਿਆਦਾ ਗਰਮੀ ਸੀ। ਹੂੰ। ਅੱਛਾ।
ਹਾਂ, ਐਤਵਾਰ।
ਅੱਛਾ ਜੀ।
ਹਾਂਜੀ, ਅਤੇ ਜਿਵੇਂ ਜਿਵੇਂ ਟੈਂਪਰੇਚਰ ਹੁੰਦਾ ਉਸ ਹਿਸਾਬ ਨਾਲ ਕਬੂਤਰ ਉੱਡੀ ਜਾਂਦੇ ਆ।
ਹੂੰ।
ਅੱਜ ਟੈਂਪਰੇਚਰ ਸਲੋ ਸੀਗਾ, ਅੱਜ ਮੈਨੂੰ ਲੱਗਦਾ ਉੱਥੇ ਪੰਦਰਾਂ ਕਬੂਤਰ ਟਾਈਮ ਕਰ ਗਏ, ਹੁਣ ਕੱਲ੍ਹ ਨੂੰ ਦੁਬਾਰੇ ਉੱਡਣਗੇ ਦੂਸਰ 'ਚੋਂ।
ਹੂੰ। ਅੱਛਾ ਜੀ।
ਹਾਂਜੀ, ਬਲਾਲ ਪਿੰਡ।
ਕੱਲ ਵੀ ਕਿਤੇ ਫਿਰ ਬਾਜ਼ੀ ਲਾਉਣ ਜਾਣਾ ਤੁਸੀਂ?
ਕੱਲ੍ਹ ਵੀ ਜਾਣਾ ਜੀ। ਹਾਂਜੀ, ਕੱਲ੍ਹ ਕਈ ਜਗ੍ਹਾ ਜਾਣਾ।
ਹੂੰ। ਹੂੰ। ਕੱਲ ਨੂੰ ਫਿਰ ਕਿੰਨੇ ਕਿੰਨੇ ਦੀਆਂ ਬਾਜ਼ੀਆਂ ਲੱਗ ਰਹੀਆਂ ਨੇ?
ਇਹ ਤਾਂ ਕੱਲ੍ਹ ਨੂੰ ਹੋਊ ਕਿਤੇ ਪੰਜ ਲੱਖ ਦੀ, ਕਿਤੇ ਚਾਰ ਲੱਖ ਦੀ, ਕਿਤੇ ਦੋ ਲੱਖ ਦੀ ਆ।
ਅੱਛਾ ਜੀ।
ਹਾਂਜੀ, ਮੋਟੀਆਂ ਬਾਜ਼ੀਆਂ ਨੇ ਜੀ।
ਹੂੰ। ਫਿਰ ਉਮੀਦ, ਤੁਹਾਨੂੰ ਉਮੀਦ ਆ ਵੀ ਜਿੱਤੋਗੇ?
ਹੁਣ ਜਾਂਦੇ ਤਾਂ ਸਾਰੇ ਜਿੱਤਣ ਖਾਤਰ ਹੀ ਆ, ਉਹ ਪਰਮਾਤਮਾ ਜੇ ਸਾਥ ਦੇਊਗਾ ਫਿਰ ਸਾਰਾ ਕੁਛ ਆ।
ਹੂੰ। ਹੂੰ।
ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਪਿੰਡ ਬੱਪੀਆਣਾ ਤੋਂ ਬਾਲੀ ਹੌਲੀ ਬਾਬਾ ਦੇ ਲਈ ਆਕਾਂਕਸ਼ਾ ਸਕਸੈਨਾ।